ਹਰ ਚੇਤ ਅਚੇਤ ਮਨਾ ਜੋ ਇੱਛੈ ਸੋ ਫਲ ਪਾਈ। ਹੁਣ ਇਹਦਾ ਮਤਲਬ ਗੁਰੂ ਅਮਰਦਾਸ ਪਾਤਸ਼ਾਹ ਨੂੰ ਸਾਡੀ ਮਾਨਸਿਕਤਾ ਦਾ ਪੂਰਾ ਗਿਆਨ ਆ, ਉਹ ਤਾਂ ਪਰਫੈਕਟ ਗੁਰੂ ਨੇ। ਉਹ ਕਿਸੇ ਇੱਕ ਵੱਲ ਨਹੀਂ ਇਸ਼ਾਰਾ ਕਰ ਰਹੇ, ਸਾਨੂੰ ਸਾਰਿਆਂ ਨੂੰ ਹੀ ਹੁਕਮ ਆ ਰਿਹਾ ਕਿ ਸਾਡਾ ਮਨ ਹੈ ਅਚੇਤ। ਮਨ ਅਚੇਤ ਹੋਣ ਦਾ ਮਤਲਬ ਆ ਕਿ ਜਿਹੜੀਆਂ ਸਾਡਾ ਥਾਟ ਪ੍ਰੋਡਕਸ਼ਨ ਆ, ਮਾਈਂਡ ਦਾ ਮਤਲਬ ਜਿੱਥੋਂ ਅਸੀਂ ਆਪਣੇ, ਤੁਸੀਂ ਭਾਵੇਂ ਮੰਥਨ ਕਰਨਾ ਤੇ ਭਾਵੇਂ ਕੋਈ ਵਿਉਂਤਬੰਦੀ ਬਣਾਉਣੀ ਹੈ, ਕੋਈ ਰਣਨੀਤੀ ਬਣਾਉਣੀ ਆ, ਉਹ ਹੋਣਾ ਤਾਂ ਮਾਈਂਡ ਚੋਂ ਹੀ ਆ, ਤੇ ਮਾਈਂਡ ਅਚੇਤ ਆ। ਤੇ ਉਹਦੇ ਵਿੱਚ ਸਭ ਤੋਂ ਵੱਡੀ ਚੇਤਨਾ ਕਿਹੜੀ ਜਾਣੀ ਚਾਹੀਦੀ ਆ? ਉਹ ਹੈ ਹਰ ਚੇਤ। ਸਾਡੇ ਚੇਤੇ ਵਿੱਚ, ਸਾਡੀ ਕੌਨਸ਼ੀਅਸਨੈਸ ਵਿੱਚ, ਜਿਹਨੂੰ ਅੰਗਰੇਜ਼ੀ 'ਚ ਅਸੀਂ ਆਖਦੇ ਆ, ਉਹ ਹਰੀ ਆਉਣਾ ਚਾਹੀਦਾ। ਹੁਣ ਹਰੀ ਤੋਂ ਭਾਵ ਤੁਸੀਂ ਉਹ ਲੈ ਲਓ ਜਿਹੜਾ ਸਾਡਾ ਡਰ ਦੂਰ ਕਰਦਾ, ਜਿਹੜਾ ਹਰ ਥਾਂ ਤੇ ਮੌਜੂਦ ਆ, ਜਿਹੜਾ ਸਾਨੂੰ ਗਿਆਨ ਦਿੰਦਾ, ਉਹ ਵਾਹਿਗੁਰੂ ਦਾ ਅੰਸ਼ ਜਿਹੜਾ ਗਿਆਨ ਦਿੰਦਾ, ਜਿਹੜੇ ਹਰ ਥਾਂ ਤੇ, ਮਤਲਬ ਜੋ ਇੱਥੇ ਖੜ ਕੇ ਬੋਲ ਰਹੇ ਹੋ, ਉਹ ਚੰਡੀਗੜ੍ਹ ਖੜ ਕੇ ਵੀ ਉਹੀ ਬੋਲ ਸਕੋ ਤੇ ਇਸਲਾਮਾਬਾਦ ਖੜ ਕੇ ਵੀ ਉਹੀ ਬੋਲ ਸਕੋ। ਇਹਦਾ ਇਹ ਵੀ ਮਤਲਬ ਬਣੂਗਾ। ਉਹਦਾ ਇਹ ਵੀ ਮਤਲਬ ਬਣੂ ਕਿ ਕਿਸੇ ਡਰ ਤੋਂ ਮੁਕਤ ਹੋ ਕੇ ਬੋਲਣਾ, ਭਾਵੇਂ ਉਹ ਸਰਕਾਰ ਦਾ ਡਰ ਆ ਤੇ ਭਾਵੇਂ ਕਿਸੇ ਜਥੇਬੰਦੀ ਦੇ ਆਗੂ ਦਾ ਵੀ ਡਰ ਆ। ਇਹ ਚੇਤਨਤਾ ਸਾਨੂੰ ਗੁਰੂ ਕਹਿ ਰਿਹਾ ਲੈ ਕੇ ਆਓ। ਹੁਣ ਜੇ ਮੈਂ ਇਹਨੂੰ ਅੱਜ ਦੇ ਮੁੱਦੇ ਤੇ ਅਪਲਾਈ ਕਰਾਂ, ਕਿਉਂਕਿ ਗੱਲ ਤਾਂ ਅਸੀਂ ਬਾਣੀ ਚੋਂ ਹੀ ਲੈ ਕੇ ਆਉਣੀ ਆ, ਉਹ ਇਹ ਲੰਬਾ ਜ਼ਿਕਰ ਹੋਇਆ 84 ਦਾ ਵੀ ਤੇ 18ਵੀਂ ਸ਼ਤਾਬਦੀ ਤੋਂ ਉਹਦੇ ਐਗਜ਼ਾਮਪਲ ਲੈ ਕੇ, ਤੇ ਦੇਖੋ ਉਹਦੇ ਚੋਂ ਇੱਕ ਨੁਕਤੇ ਦੀ ਗੱਲ ਕਰ ਲੈਂਦੇ ਆ ਰਿਸਪੌਂਸ ਦੇ ਲੈਵਲ ਤੇ। 1710 ਵਿੱਚ ਰਾਜ ਸਾਡਾ ਸਥਾਪਿਤ ਹੋਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਕਰਤਾ, ਤੇ 1765 ਵਿੱਚ ਦੁਬਾਰਾ ਹੋਇਆ ਜਦ ਪੰਜਾਬ ਦੇ ਵਿੱਚ ਲਾਹੌਰ ਫਤਿਹ ਕੀਤੀ, ਭੰਗੀ ਸਰਦਾਰਾਂ ਰਾਜ ਹੋਇਆ ਜੱਸਾ ਸਿੰਘ ਆਹਲੂਵਾਲੀਆ ਨੇ ਵੱਡੇ ਘੱਲੂਘਾਰੇ ਤੋਂ ਬਾਅਦ। ਉਹਦੇ ਵਿਚਾਲੇ ਸਿਰਫ 1710 ਤੇ 16 ਦੇ ਵਿਚਾਲੇ ਕੋਈ ਦੋ ਕਹਿੰਦਾ ਜਿਹਦੇ ਐਵੀਡੈਂਸ ਮਿਲਦੇ ਨੇ, ਕਈ 6 ਵੀ ਕਹਿੰਦੇ, ਜਿਵੇਂ ਤੁਸੀਂ ਅੱਜ ਵੀ ਸੁਣਿਆ ਡਾਕਟਰ ਸਾਹਿਬ ਕੋਲੋਂ। ਸਿਰਫ 6 ਸਾਲਾਂ ਦੇ ਵਿੱਚ ਹੀ ਜਾਂ 6 ਤੋਂ 7 ਸਾਲ ਦੇ ਵਿਚਾਲੇ ਐਕਸਟਰਮੀਨੇਸ਼ਨ ਦੇ ਆਰਡਰ ਹੋ ਗਏ ਨੇ। ਪਹਿਲੀ ਗੱਲ ਇਹ ਸਮਝਣ ਵਾਲੀ ਹੈ ਕਿ ਸਾਡੇ ਲਈ ਜਿਹੜਾ ਅੱਜ ਦਾ ਵਰਡ ਉਹਦਾ ਹੈਗਾ ਜੈਨੋਸਾਈਡ, ਸਿੱਖਾਂ ਦਾ ਆਪਣਾ ਵਰਡ ਹੈਗਾ ਘੱਲੂਘਾਰਾ। ਉਹ ਹੋਏ ਇੰਨੀ ਵਾਰੀ ਤੇ ਸ਼ੁਰੂ ਕਦ ਹੋਏ? ਜਦ ਤੁਸੀਂ ਆਪਣੀ ਪੋਲੀਟੀਕਲ ਸੋਵਰੇਨਿਟੀ ਐਸਟੈਬਲਿਸ਼ ਕਰ ਲਈ, ਮਤਲਬ ਰਾਜ ਕਾਇਮ ਕਰ ਲਿਆ। ਆਈਡੀਆ ਦੇ ਲੈਵਲ ਤੇ ਨਹੀਂ, ਕਿਸੇ ਖਿੱਤੇ ਦੇ ਵਿੱਚ। ਮਤਲਬ ਉਹ ਇੱਕ ਸਿੱਧੀ ਚੁਣੌਤੀ ਹੋ ਗਈ। ਹੁਣ ਇਹ ਆਈਡੀਆ ਨਹੀਂ ਆ, ਇਹ ਯੂਟੋਪੀਆ ਨਹੀਂ ਆ, ਜੋ ਗੱਲ ਕਰ ਰਹੇ ਸੀਗੇ ਕਿ ਇੰਪੋਸੀਬਿਲਿਟੀ ਨਹੀਂ ਆ, ਉਹ ਪੋਸੀਬਿਲਿਟੀ ਬਣਾਤੀ ਪੰਜਾਬ ਦੀ ਧਰਤੀ ਤੇ। ਜਦੋਂ ਅੱਜ ਦਾ ਜੇ ਅਸੀਂ ਏਰੀਆ ਲਈਏ ਤਾਂ ਜਿਹੜਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਅੱਜ ਕੱਲ੍ਹ ਦਾ ਤੁਸੀਂ ਕਹਿ ਸਕਦੇ ਹੋ ਉਹਨਾਂ ਦੇ ਵੇਲੇ ਜਿਹੜਾ ਹਿਮਾਚਲ, ਹਰਿਆਣਾ ਤੇ ਪੰਜਾਬ ਦਾ ਏਰੀਆ, ਪਠਾਨਕੋਟ ਤੋਂ ਲੈ ਕੇ ਪਾਣੀਪਤ ਤੱਕਰ ਤਾਂ ਸੀਗਾ ਹੀ ਸੀਗਾ ਨਾ, ਫਿਰ ਕਾਂਗੜਾ ਤੋਂ ਲੈ ਕੇ ਤੁਸੀਂ ਉਧਰਲੀ ਸਾਈਡ, ਉਹ ਥੋੜਾ ਡਿਸਪਿਊਟਡ ਹੈ ਕਿੱਥੇ ਤੱਕਰ ਸੀ, ਇੱਕ ਏਰੀਆ ਵਿੱਚ ਉਹ ਸਾਰਾ ਹੋਇਆ। ਸੋ ਜੈਨੋਸਾਈਡ ਕੈਂਪੇਨ, ਐਕਸਟਰਮੀਨੇਸ਼ਨ ਸਿੱਖਾਂ ਦੀ, ਜਿਹੜੀ ਵੀ ਸਮੇਂ ਦੀ ਸਰਕਾਰ ਹੈ, ਉਹਨੇ ਕਿਸ ਵੇਲੇ ਐਲਾਨ ਕੀਤੇ ਤੇ ਕੀਤਾ ਉਹਨੂੰ, ਉਹਦੇ 'ਚ ਫਿਰ ਵੱਡਾ ਘੱਲੂਘਾਰਾ ਵੀ ਬਾਅਦ 'ਚ ਹੋਇਆ ਤੇ ਛੋਟਾ ਵੀ ਹੋਇਆ। ਬੇਸਿਕਲੀ 20 ਦੇ ਕਰੀਬ ਇਹੋ ਜਿਹੀਆਂ ਕੈਂਪੇਨਸ ਹੋਈਆਂ ਜਦ ਤੁਸੀਂ ਆਪਣਾ ਰਾਜ ਕਾਇਮ ਕਰ ਲਿਆ। ਹੁਣ ਉਹ ਮੈਂ ਕਿਉਂ ਗੱਲ ਕਰ ਰਿਹਾ? ਕਿਉਂਕਿ ਇਹਦੀ ਗੱਲ ਕਾਫੀ ਹੋ ਗਈ ਆ, 40 ਸਾਲ ਆਪਣੇ ਹੋ ਗਏ ਨੇ। ਦੇਖੋ, ਹਿਸਟਰੀ ਉਸ ਤਰ੍ਹਾਂ ਹੀ ਨਹੀਂ ਰਿਪੀਟ ਹੁੰਦੀ ਜਿਵੇਂ ਆਪਾਂ ਕਹਿੰਦੇ ਆ, ਬਟ ਹਿਸਟਰੀ ਦੇ ਉਹ ਅੰਸ਼ ਹੁੰਦੇ ਨੇ ਰਿਪੀਟ ਤੇ ਉਹਦਾ ਇੱਕ ਨਵਾਂ ਰੂਪ ਪੈਦਾ ਹੁੰਦਾ। 40 ਸਾਲ ਤੋਂ ਬਾਅਦ, 1710 ਤੋਂ ਬਾਅਦ 1750 ਹੋ ਜਾਣਾ ਸੀ ਨਾ। ਉਸ ਹਿਸਾਬ ਨਾਲ ਦੇਖੋ, 15 ਸਾਲ ਦੀ ਅਗਲੀ ਯੋਜਨਾ ਬਣਾ ਲਓ ਕੀ ਕਰਨਾ, ਕਿ ਅਗਲੇ 15 ਸਾਲ ਵਿੱਚ ਸਥੂਲ ਰੂਪ ਵਿੱਚ ਕੀ ਪ੍ਰਾਪਤ ਕਰਨਾ। ਇਹ ਨਾ ਕਹੋ ਕਿ ਅਸੀਂ ਪਿਛਲੇ 40 ਸਾਲਾਂ ਦੀ ਨੀਂਹ ਰੱਖ ਰਹੇ ਹਾਂ। ਨੀਂਹ ਰੱਖਣ ਤੋਂ ਬਾਅਦ ਵਿਦਇਨ 2 ਇਅਰਸ ਬੜਾ ਕੁਝ ਕਰ ਲਿਆ ਸੀ ਆਪਾਂ। ਇਹ ਗੱਲ ਵੀ ਨਾ ਭੁੱਲੀਏ, ਨੀਂਹ ਤਾਂ ਰੱਖੀ ਹੋਈ ਹੈ ਗੁਰੂ ਨਾਨਕ ਸਾਹਿਬ ਵੇਲੇ ਦੀ। ਜਦ ਨੀਂਹ ਨੂੰ ਕੋਈ ਫੇਰ ਤੋੜਦਾ, ਅਸੀਂ ਦੁਬਾਰਾ ਉਹ ਨੀਂਹ ਪੱਕੀ ਕਰਦੇ ਹਾਂ। ਜਿਵੇਂ ਗੁਰੂ ਨਾਨਕ ਸਾਹਿਬ ਬਾਰੇ ਆਖ ਦਿੱਤਾ ਗਿਆ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਂਵ ਦੇ। ਜਦ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉਸ ਵੇਲੇ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, "सिंहों की सल्तनत का पौधा लगा चले।" ਉਹ ਮਤਲਬ ਸਿਰਾਂ ਦੇ ਉੱਤੇ ਚੱਲ ਕੇ ਲੜ ਸੀ। "सिक्खी की नींव हम हैं, सरों पर उठा चले।" ਅਸੀਂ ਨਹੀਂ ਨੀਂਹ ਰੱਖ ਸਕਦੇ। ਜੋ ਬਾਬਾ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ ਜਥੇਦਾਰ ਦੇ ਰੂਪ ਵਿੱਚ ਸਾਨੂੰ ਆਖਿਆ ਸੀ ਕੌਮ ਦੇ, ਉਹ ਇਹ ਸੀਗਾ ਕਿ ਇਹ ਕੁਐਸਚਨ ਦਾ ਡਿਲੇਮਾ ਸਾਡਾ ਹਟ ਜਾਊਗਾ। ਇਹ ਕੁਐਸਚਨ ਸਾਡੇ ਲਈ ਨਹੀਂ ਹੈ, ਇਹ ਇੰਦਰਾ ਬੀਬੀ ਲਈ ਹੈ। ਉਹਨਾਂ ਦੇ ਜਵਾਬ ਇਹ ਨੇ ਉਸ ਵੇਲੇ ਦੇ। ਤੇ ਉਹਦੇ ਵਿੱਚ ਇੱਕ ਸੰਦਰਭ ਸੀਗਾ, ਜੇ ਫੌਜ ਆਊਗੀ ਰੱਖੀ ਜਾਊ। ਤਾਂ ਉਸ ਤੋਂ ਬਾਅਦ ਡੈਕਲੇਰੇਸ਼ਨ ਵੀ ਹੋਈ ਆ, ਸੈਪਰੇਟਿਸਟ ਮਿਲੀਟੈਂਸੀ ਦੀ ਸਾਡੀ ਪੂਰੀ ਜੰਗ ਵੀ ਹੋਈ ਆ, ਪੰਜਾਬ ਵਿੱਚੋਂ 13 ਚੋਂ 10 MP elect ਕਰਕੇ ਵੀ ਭੇਜੇ ਨੇ ਉਹ। ਫਿਰ ਉਸ ਤੋਂ ਬਾਅਦ ਨਸਲਕੁਸ਼ੀ ਵੀ ਹੋਈ ਆ। ਸੋ ਇਹ ਇੱਕ ਸਿਕਲੀਕਲ ਦੌਰ ਹੁੰਦਾ। ਇਹ ਨਾ ਕਹੋ ਕੁਝ ਨਹੀਂ ਹੋਇਆ, ਹਰ ਲੈਵਲ ਤੇ ਹੋਇਆ। ਮਿਲੀਟੈਂਸੀ ਦੇ ਰੂਪ ਵਿੱਚ ਹੋਇਆ, ਅਕਾਲ ਤਖਤ ਤੋਂ ਵੀ ਹੋਇਆ, ਡੈਮੋਕ੍ਰੈਟਿਕ ਪ੍ਰਿੰਸੀਪਲਸ ਰਾਹੀਂ ਵੀ ਹੋਇਆ, ਜਮਹੂਰੀਅਤ ਤੋਂ ਇਲੈਕਸ਼ਨ ਰਾਹੀਂ ਵੀ ਹੋਇਆ। ਉਹ ਫਿਰ ਇੱਕ ਦੌਰ ਆ ਗਿਆ ਕਿ ਹਿਊਮਨ ਰਾਈਟਸ ਦੀਆਂ ਵਾਇਲੇਸ਼ਨ ਹੀ ਇੰਨੀਆਂ ਹੋ ਗਈਆਂ ਤੇ ਤੁਹਾਡਾ ਇੱਕ ਜਿਵੇਂ ਤੁਸੀਂ 18ਵੀਂ ਸ਼ਤਾਬਦੀ ਨਾਲ ਜੇ ਜੋੜਨਾ, ਉਹਦੇ 'ਚ ਕਈ ਦੌਰ ਨੇ। 1716 ਤੋਂ ਲੈ ਕੇ 1765 ਇੱਕਦਮ ਥੋੜੀ ਆ ਗਈ, ਉਹਦੇ 'ਚ ਕਈ ਦੌਰ ਆਏ ਨੇ। ਉਹਦੇ ਵਿੱਚ ਫਿਰ ਟ੍ਰੇਨਿੰਗ ਕੀ ਸੀ, ਇਹਦੀ ਥੋੜੀ ਜਿਹੀ ਗੱਲ ਹੋਈ ਹੈ। ਮੈਂ ਅੱਜ ਦੇ ਸ਼ਬਦ ਨਾਲ, ਹੁਕਮ ਨਾਲ ਜੋੜ ਕੇ ਅੱਜ ਦੀ ਗੱਲ ਕਰਾਂਗਾ। ਪਹਿਲੀ ਜਦ ਨਵਾਬ ਕਪੂਰ ਸਿੰਘ ਕੋਲ ਜੱਸਾ ਸਿੰਘ ਆਹਲੂਵਾਲੀਆ ਆਏ, ਕਿਉਂਕਿ ਇਹ ਦੋ ਨਾਂ ਬੜੇ ਵੱਡੇ ਨੇ, ਆਪਾਂ ਉੱਥੋਂ ਹੀ ਸਿੱਖ ਲਈਏ ਕੁਝ। ਜੱਸਾ ਸਿੰਘ ਆਹਲੂਵਾਲੀਆ ਦਾ ਬੜਾ ਮਜ਼ਾਕ ਉਡਾਇਆ ਸੀ ਸਿੱਖਾਂ ਨੇ, ਇਹ ਵੀ ਨਾ ਭੁੱਲੀਏ ਆਪਾਂ ਕਿ ਇਹਨਾਂ ਨੂੰ ਤਾਂ ਪੰਜਾਬੀ ਵੀ ਨਹੀਂ ਬੋਲਣੀ ਆਉਂਦੀ, ਕਿਉਂਕਿ ਉਹ ਦਿੱਲੀ ਰਹੇ ਸੀ ਜ਼ਿਆਦਾ ਟਾਈਮ।
ਤੇ ਉੱਥੇ ਟ੍ਰੇਨਿੰਗ ਕੀ ਦਿੱਤੀ ਜਾ ਰਹੀ ਹੈ? ਜਿਹਨੇ ਐਕਚੁਅਲ ਕੰਮ ਕਰਦੇ ਆ ਨਾ, ਆਪਾਂ ਇਹ ਜਿਹੜਾ ਸੋਚਦੇ ਆ ਉਸ ਤਰ੍ਹਾਂ ਨਹੀਂ ਹੁੰਦੇ ਕੰਮ। ਉਹ ਇੱਕ ਪਾਰਟਿਕੂਲਰ ਫੋਕਸ ਹੁੰਦਾ ਲਾਈਫ ਵਿੱਚ। ਉਹ ਫੋਕਸ ਕਈ ਸਾਡੀ ਨਾ ਕਈਆਂ ਦੀ ਮੁਰਾਦ ਹੁੰਦੀ ਹੈ, ਸਾਡੀ ਲਾਲਸਾ ਵੀ ਹੁੰਦੀ ਹੈ, ਬਟ ਸਾਡੀ ਕੰਪੀਟੈਂਸੀ ਨਹੀਂ ਹੁੰਦੀ। ਉਸ ਵੇਲੇ ਨਵਾਬ ਕਪੂਰ ਸਿੰਘ ਦੀ ਟਿਊਟਲੇਜ ਆ, ਮਤਲਬ ਜਿਹਨੂੰ ਅਸੀਂ ਮੈਂਟਰਿੰਗ ਆਖਦੇ ਆ, ਸਿੱਖਣਾ ਕੀ ਆ, ਸਿਖਾਣਾ ਕੀ ਆ, ਤਾਂ ਉਹਨਾਂ ਨੂੰ ਸਿਰਫ ਦੋ ਚੀਜ਼ਾਂ ਸਿਖਾਈਆਂ ਜਾ ਰਹੀਆਂ ਸੀ, ਜਿਹੜੀ ਗਿਆਨ ਰਤਨਾਵਲੀ ਵਿੱਚ ਸਿੱਖਾਂ ਦੀ ਭਗਤ ਮਾਲਾ ਦੇ ਵਿੱਚ ਭਾਈ ਸਿਗਾਰੂ ਤੇ ਭਾਈ ਜੈਤਾ ਜੀ ਨੂੰ ਗੁਰੂ ਅਰਜਨ ਸਾਹਿਬ ਨੇ ਕਹੀਆਂ ਨੇ ਕਿ ਜਾ ਕੇ ਹਰਗੋਬਿੰਦ ਨੂੰ ਕੀ ਦੱਸੋ, ਉਹਦੀ ਵਿਆਖਿਆ ਵਿੱਚ ਜੋ ਲਿਖਿਆ ਹੋਇਆ ਨਾ, ਉਹਦੀਆਂ ਦੋ ਲਾਈਨਾਂ ਅੱਜ ਅਪਲਾਈ ਕਰਾਂਗੇ ਆਪਾਂ, ਸਿਰਫ ਦੋ ਹੀ। ਉਹੀ ਚੀਜ਼ਾਂ ਨਵਾਬ ਕਪੂਰ ਸਿੰਘ ਨੇ ਜੱਸਾ ਸਿੰਘ ਆਹਲੂਵਾਲੀਆ ਲਈ ਕੀਤੀਆਂ। ਉਹ ਦੋ ਚੀਜ਼ਾਂ ਕੀ ਸੀਗੀਆਂ? ਸ਼ਬਦ ਦੀ ਪ੍ਰੀਤ ਸਮਝ ਕੇ ਪੀਰ ਦੀ ਪੀਰੀ ਖਿੱਚ ਲੈਣੀ ਆ, ਸ਼ਬਦ ਦੀ ਪ੍ਰੀਤ ਸਮਝ ਕੇ। ਹੁਣ ਇੱਥੋਂ ਆਪਾਂ ਅੰਦਾਜ਼ਾ ਲਾ ਲਓ ਕਿ ਸ਼ਬਦ ਦੀ ਸਾਡੀ ਕਿੰਨੀ ਕੁ ਪ੍ਰੀਤ ਆ, ਸਾਡੀ ਜ਼ਬਾਨ ਤੇ ਹੋਊ, ਸਾਡੇ ਚਿੱਤ ਵਿੱਚ ਨਹੀਂ ਆ, ਜੋ ਅੱਜ ਦਾ ਹੁਕਮ ਕਹਿ ਰਿਹਾ। ਸੈਕਿੰਡ ਪਾਰਟ ਉਹ ਲਾਈਨ ਦਾ ਹੈਗਾ, ਸ਼ਸਤਰ ਦੀ ਵਿਦਿਆ ਲੈ ਕੇ ਮੀਰ ਦੀ ਮੀਰੀ ਖਿੱਚ ਲੈਣੀ ਆ। ਫਿਰ ਉਹ ਢਾਡੀ ਵਾਰਾਂ ਵਿੱਚ ਆ ਗਿਆ ਉਹਦਾ ਇੱਕ ਆਪਣਾ ਰੂਪ। ਇਹ ਸਿੱਖਾਂ ਦੀ ਭਗਤ ਮਾਲਾ 'ਚ ਇਦਾਂ ਲਿਖਿਆ ਹੋਇਆ, ਜਿਹੜੀ ਭਾਈ ਮਨੀ ਸਿੰਘ ਦੇ ਪ੍ਰਥਾ ਅਸੀਂ ਮੰਨਦੇ ਹਾਂ। ਮਤਲਬ ਇਹ ਟ੍ਰੇਨਿੰਗ ਆ ਸਾਡੀ। ਇਹ ਪੰਜਵੇਂ ਪਾਤਸ਼ਾਹ ਨੇ ਕਿਹਾ ਕਿ ਛੇਵੇਂ ਪਾਤਸ਼ਾਹ ਨੂੰ ਇਹ ਮੇਰਾ ਮੈਸੇਜ ਦਿਓ। 2 ਦਿਨ ਪਹਿਲਾਂ ਰਾਵੀ ਦੇ ਵਿੱਚ ਰਹਿਣ ਤੋਂ ਪਹਿਲਾਂ ਰਹਿੰਦੇ ਗੁਰਦਰਿਆਓ ਵਿੱਚ, ਹੁਣੇ ਵੀ ਉੱਥੇ ਹੀ ਰਹਿ ਰਹੇ ਨੇ ਨਾ ਉਹ। ਸੋ ਇਹ ਗੱਲ ਸਾਨੂੰ ਅੱਜ ਅਪਲਾਈ ਕਰੋ, ਜੇ 40 ਸਾਲਾਂ ਵਿੱਚ ਜਿਨ੍ਹਾਂ ਨੇ ਕੁਝ ਕੀਤਾ ਉਹ ਨਾਮ ਵਿੱਚ ਰੱਤੇ ਹੋਏ ਸੀਗੇ, ਉਹ ਪਾਰਟੀ ਪੋਲਿਟਿਕਸ ਜਾਂ ਜਥੇਬੰਦੀ ਪੋਲਿਟਿਕਸ ਵਿੱਚ ਰੱਤੇ ਹੋਏ ਨਹੀਂ ਸੀਗੇ। ਫਰਕ ਆ ਦੋ ਚੀਜ਼ਾਂ 'ਚ। ਜੇ ਆਪਾਂ ਬਾਬਾ ਜਰਨੈਲ ਸਿੰਘ ਦੀ ਗੱਲ ਕਰਦੇ ਆ, ਉਹਨਾਂ ਨੂੰ ਅਕਾਲੀਆਂ ਦਾ ਵੀ ਸਾਰਾ ਪਤਾ, ਉਹਨਾਂ ਨੂੰ ਫੈਡਰੇਸ਼ਨ ਦਾ ਵੀ ਸਾਰਾ ਪਤਾ, ਉਹਨਾਂ ਨੂੰ ਬੱਬਰਾਂ ਦਾ ਵੀ ਸਾਰਾ ਪਤਾ, ਉਹਨਾਂ ਨੂੰ ਜਿਹੜੇ ਪੰਜਾਬ ਦੇ ਪ੍ਰੋਫੈਸਰ ਨੇ ਉਹਨਾਂ ਦਾ ਵੀ ਪਤਾ, ਪੰਜਾਬ ਦੇ IPS ਦਾ ਵੀ ਪਤਾ, ਪੰਜਾਬ ਦੇ IAS ਦਾ ਵੀ ਪਤਾ, ਪੰਜਾਬ ਦੇ MP ਦਾ ਵੀ ਪਤਾ, ਜਿਹੜਾ ਸੁਬਰਾਮਨਿਅਨ ਸਵਾਮੀ ਉਹਨਾਂ ਨੂੰ ਆ ਰਿਹਾ ਗੱਲ ਕਰਨ ਉਹਦਾ ਵੀ ਪਤਾ, ਜਿਹੜਾ CBS ਦਾ ਰਿਪੋਰਟਰ ਆ ਕੇ ਲਾਸਟ ਇੰਟਰਵਿਊ ਕਰ ਰਿਹਾ ਉਹਦਾ ਵੀ ਪਤਾ। ਇਹ ਹੁੰਦੀ ਹੈ ਜ਼ਿੰਮੇਵਾਰੀ ਨਾਲ ਕੰਮ ਕਰਨੀ ਕਿ ਤੁਹਾਡੇ ਸਲਾਹਕਾਰ ਜਿਹੜੇ ਨੇ ਅੰਦਰਲੇ ਖਾਤੇ ਗੱਲ ਕੁਝ ਹੋਰ ਹੁੰਦੀ ਆ, ਤੁਸੀਂ ਜਿਹੜਾ ਪਬਲਿਕ ਵਿੱਚ ਗੱਲ ਕਰਦੀ ਆ ਉਹ ਇਹ ਬਾਹਰਲੀ ਜਿਹੜੀ ਸ਼ਸਤਰ ਦੀ ਵਿੱਦਿਆ ਨਾ, 18th sanctuary ਵਿੱਚ ਬਾਹਰ ਦਾ ਮਤਲਬ ਉਹੀ ਸੀ ਜਿਹੜਾ ਉਸ ਵੇਲੇ ਸ਼ਸਤਰ ਦੀ ਵਿੱਦਿਆ ਲੈਂਦਾ ਸੀ ਉਹਨੂੰ ਡਿਪਲੋਮੇਸੀ ਉਨੀ ਆਉਂਦੀ ਸੀ। ਤੁਸੀਂ ਸੁਣ ਲਈ ਉਹਦੀ ਵਿਆਖਿਆ ਅਰਲੀਅਰ। ਅੱਜ ਹੁਣ ਇਹਨੂੰ ਅਪਲਾਈ ਕਰ ਲਓ ਦੋ ਚੀਜ਼ਾਂ ਨੂੰ। ਸੋ ਪਹਿਲੀ ਗੱਲ ਤਾਂ ਬੜੀ ਕਲੀਅਰ ਆ, ਮੈਂ ਟਾਈਮ ਦੇਖ ਰਿਹਾ ਬਾਰ-ਬਾਰ, 6 ਮਿੰਟ ਬਚੇ ਨੇ, 7 ਮਿੰਟ ਮੈਂ ਉਹਦੇ 'ਚ ਹੀ ਕੰਪਲੀਟ ਕਰ ਦੇਣੀ ਹੈ ਗੱਲ। ਸ਼ਬਦ ਦੀ ਪ੍ਰੀਤ ਸਮਝ ਕੇ, ਹੁਣ ਸ਼ਬਦ ਦੀ ਪ੍ਰੀਤ ਵੱਲ ਮੇਰਾ ਪਰਸਨਲ ਐਕਸਪੀਰੀਅੰਸ ਪਿਛਲੇ 7 ਸਾਲ ਦਾ ਇਹ ਆ, ਇਹ ਨਹੀਂ ਸਾਡੇ ਅੰਦਰ ਨਜ਼ਰ ਆ ਰਹੀ। ਸਾਡੀ ਡਿਸੀਜਨ ਮੇਕਿੰਗ ਵਿੱਚ ਵੀ ਇਹ ਹੈ ਨਹੀਂ।
ਪਰਸਨਲ ਜਥੇਬੰਦੀਆਂ ਦੇ ਢਾਂਚਿਆਂ ਵਿੱਚ ਵੀ ਅੱਜ ਕੱਲ੍ਹ ਇਹ, ਮੈਂ ਇਹ ਨਹੀਂ ਕਹਾਂਗਾ ਬਿਲਕੁਲ ਨਹੀਂ ਹੈ, 100% ਨਹੀਂ ਕੁਝ ਹੁੰਦਾ, ਬਟ ਜੇ 85% ਨਾ ਹੋਵੇ ਫਿਰ ਉਹ ਰਿਐਲਿਟੀ ਬਣ ਜਾਂਦੀ ਹੈ, ਫਿਰ ਪਰਸੈਪਸ਼ਨ ਨਹੀਂ ਰਹਿੰਦੀ। ਇਹ ਸਾਡੇ ਢਾਂਚੇ ਜਿਹੜੇ ਨੇ ਸੰਗਠਨ ਦੇ, ਸਾਡੇ ਮੂਵਮੈਂਟਾਂ ਦੇ, ਫਾਰਮਰਸ ਪ੍ਰੋਟੈਸਟ ਇਨਕਲੂਡਡ, ਇਹ ਬੜਾ ਕਲੀਅਰ ਆ। ਸ਼ਬਦ ਦੀ ਪ੍ਰੀਤ ਉੱਥੇ ਨਹੀਂ ਹੈ, ਸ਼ਬਦ ਰਸਨਾ ਤੇ ਜ਼ਰੂਰ ਆ, ਡਿਸੀਜਨ ਮੇਕਿੰਗ ਵਿੱਚ ਆਉਣਾ ਚਾਹੀਦਾ ਸਾਡੀ। ਸੈਕਿੰਡ ਗੱਲ ਹੈ ਸ਼ਸਤਰ ਦੀ। ਸ਼ਸਤਰ ਦਾ ਮਤਲਬ ਅੱਜ ਦੇ ਮਾਹੌਲ 'ਚ ਕੀ ਆ? ਦੇਖੋ, 1710 ਤੋਂ 1765 ਦੀ ਰਣਨੀਤੀ ਵਿੱਚ ਵੀ ਕਿੰਨੀਆਂ ਤਬਦੀਲੀਆਂ ਆ ਗਈਆਂ। 84 ਦੀ ਰਣਨੀਤੀ ਵਿੱਚ ਤੁਸੀਂ ਸੁਣ ਲਿਆ ਕਿੰਨੀਆਂ ਤਬਦੀਲੀਆਂ ਸੀ। ਉਸ ਤੋਂ ਬਾਅਦ ਦਾ 10 ਸਾਲ ਦਾ ਮੂਵਮੈਂਟ ਚੱਲਿਆ, ਉਹ ਗੁਰਿੱਲਾ ਵਾਰਫੇਅਰ ਚੱਲਿਆ, ਉਹਦੇ 'ਚ ਵੀ ਤਬਦੀਲੀ ਆਈ। ਤੇ ਤੁਹਾਨੂੰ ਕੀ ਲੱਗਦਾ ਹੁਣ 40 ਸਾਲ ਬਾਅਦ ਕੋਈ ਤਬਦੀਲੀ ਨਹੀਂ ਆਊਗੀ? ਆਫ ਕੋਰਸ ਆਊਗੀ। ਤੁਸੀਂ ਇੱਥੋਂ ਇੱਕ ਸਟੈਟਿਸਟਿਕਲੀ ਇਸ ਗੱਲ ਨੂੰ ਸਮਝੋ, ਹੁਣ ਸਾਡੀ ਰਣਨੀਤੀ ਹੈ ਕੀ। ਜੇ ਰਣਭੂਮੀ ਬਦਲ ਗਈ ਆ ਤੇ ਰਣਨੀਤੀ ਵੀ ਬਦਲੂਗੀ। ਰਣਭੂਮੀ 150 ਸਾਲ ਪਹਿਲਾਂ 200 ਸਕੁਆਇਰ ਕਿਲੋਮੀਟਰ ਵਿੱਚ ਸਾਡੀ 99% ਸਿੱਖ ਪੋਪੂਲੇਸ਼ਨ ਰਹਿੰਦੀ ਸੀ। ਹੁਣ 2024 ਦੇ ਵਿੱਚ ਸਾਡੀ 70% ਪੋਪੂਲੇਸ਼ਨ ਸਿੱਖਾਂ ਦੀ ਇੰਡੀਅਨ ਪੰਜਾਬ 'ਚ ਰਹਿੰਦੀ ਆ, ਜਿਹੜਾ 100 ਸਕੁਆਇਰ ਕਿਲੋਮੀਟਰ ਵੀ ਨਹੀਂ। 17% ਸਾਡੀ ਪੋਪੂਲੇਸ਼ਨ ਡਾਇਸਪੋਰਾ 'ਚ ਰਹਿੰਦੀ ਆ, ਜਿਹੜਾ ਇੰਡੀਆ ਦੇ ਵਿੱਚ ਪੰਜਾਬ ਤੋਂ ਬਾਹਰ ਸਿੱਖ ਵਸ ਰਿਹਾ। ਅਸੀਂ ਉਹਨੂੰ ਟੋਟਲੀ ਇਗਨੋਰ ਕਰ ਰਹੇ ਹਾਂ। ਤੇ ਉੱਥੇ ਪਿਛਲੇ 5 ਸਾਲਾਂ ਵਿੱਚ ਕਈ ਪੋਪੂਲੇਸ਼ਨ ਹਰ ਵੇਲੇ ਲਈ ਡਿਸਪਲੇਸ ਹੋ ਚੁੱਕੀਆਂ ਨੇ। ਤੇ 13% ਜਿਹਨੂੰ ਅਸੀਂ ਡਾਇਸਪੋਰਾ ਕਹਿੰਦੇ ਹਾਂ, ਉਹਦੇ 'ਚ ਰਹਿੰਦੀ ਆ। ਜੇ ਅਸੀਂ ਕਹਿ ਰਹੇ ਹਾਂ ਟ੍ਰਾਂਸਨੈਸ਼ਨਲ ਰਿਪਰੈਸ਼ਨ, ਹੁਣ ਪਿਛਲੇ 2 ਸਾਲਾਂ 'ਚ ਆ ਜਾਂਦਾ, ਕਿਉਂਕਿ ਮੈਂ ਅਗਾਹਾਂ ਦੀ ਗੱਲ ਕਰਨੀ ਚਾਹਾਂਗਾ ਇਹਦੇ 'ਚ 5 ਮਿੰਟ ਜਿਹੜੇ ਬਚੇ ਨੇ। ਅਗਾਹਾਂ ਲਈ ਕੀ ਕਰੀਏ? ਦੇਖੋ, ਅਸੀਂ ਅਮਰੀਕਾ 'ਚ ਬੈਠੇ, ਮੈਂ ਤੁਹਾਨੂੰ ਅਮਰੀਕਾ ਦੇ ਇੱਕੋ ਐਗਜ਼ਾਮਪਲ ਦੇ ਕੇ ਗੱਲ ਖਤਮ ਕਰਾਂਗਾ। ਜੋ ਅਸੀਂ ਸੋਚ ਰਹੇ ਹਾਂ ਸਿਰਫ ਉਹਦੇ ਵਿੱਚ ਹੀ ਨਾ ਖੁਸ਼ ਹੋ ਜਾਈਏ। ਇਹ ਵੱਡੀ ਗੱਲ ਹੈ, ਯੈਸ। ਪਿਛਲੇ ਜੂਨ ਤੇ ਪਿਛਲੇ ਸਤੰਬਰ ਦੇ ਵਿਚਾਲੇ 100 ਤੋਂ ਵੱਧ ਆਰਟੀਕਲ ਛਪਿਆ ਦੁਨੀਆ ਵਿੱਚ ਸਿੱਖਾਂ ਬਾਰੇ ਤੇ ਖਾਲਿਸਤਾਨ ਬਾਰੇ, ਬਟ ਅੱਧਾ ਤੋਂ ਜ਼ਿਆਦਾ ਉਹ ਗਲਤ ਸੀ। ਤੇ ਉਸ ਤੇ ਕੰਮ ਕਰਨ ਲਈ ਅਸੀਂ ਕਿਹੜੀ ਰਿਲੇਸ਼ਨਸ਼ਿਪ ਡਿਵੈਲਪ ਕੀਤੀ? ਅੱਜ ਵੀ ਉਹ ਗਲਤ ਹੈਗਾ, ਬਹੁਤ ਘੱਟ ਥਾਵਾਂ ਤੇ ਠੀਕ ਆ ਇਨਫੋਰਮੇਸ਼ਨ। ਉਹ ਥੋੜੀ ਬਹੁਤ ਇਨਫੋਰਮੇਸ਼ਨ ਠੀਕ ਆ। ਇਹਦਾ ਮਤਲਬ ਇਹ ਹੈ ਕਿ ਦੁਨੀਆ ਤਿਆਰ ਬੈਠੀ ਹੈ ਤੁਹਾਨੂੰ ਸਮਝਣ ਲਈ, ਸਾਡੀ ਤਿਆਰੀ ਨਹੀਂ ਦੱਸਣ ਲਈ। ਇਹ ਹੁਣ ਪਿਛਲੇ ਸਾਲ ਦੀ ਗੱਲ ਆ ਸਿਰਫ। ਪਿਛਲੇ ਸਾਲ ਦੇ ਵਿੱਚ ਸਿਰਫ ਅਮਰੀਕਾ ਵਿੱਚ ਹੀ ਕੀ ਹੋਇਆ, ਜਿਹੜੀ ਮੈਂ ਗੱਲ ਕਰਾਂਗਾ ਹੁਣ। ਸਾਨੂੰ ਇਹ ਬੜਾ ਕਲੀਅਰ ਹੋ ਜਾਣਾ ਚਾਹੀਦਾ, ਜੋ ਅਸੀਂ ਵਿਕਟਰੀ ਮੰਨ ਰਹੇ ਨੇ ਉਹ ਸਿਰਫ ਇਹੀ ਹੈ ਕਿ ਸਾਡੀ ਗੱਲ ਕਰ ਸਕਦੇ ਆ, ਬਾਕੀ ਅਜੇ ਸਾਡੀ ਵਿਕਟਰੀ ਨਹੀਂ ਆ। ਸਾਨੂੰ ਸਮਝਣਾ ਪੈਣਾ ਹੁਣ ਦੀ ਰਣਭੂਮੀ ਨੂੰ। ਹੁਣ ਦੀ ਰਣਭੂਮੀ ਵਿੱਚ ਜਿੰਨੇ ਵੀ ਪਲੇਅਰਸ, ਜਦ ਮੋਦੀ ਐਡਮਿਨਿਸਟ੍ਰੇਸ਼ਨ ਨੇ ਸੈਕੰਡ ਇਨੌਗਰੇਸ਼ਨ ਹੋਈ, ਉਹਨਾਂ ਨੇ ਪਹਿਲੇ ਦੋ ਬੰਦੇ ਨਹੀਂ ਬਦਲੇ, ਅਗਲੇ ਤਿੰਨ ਬੰਦੇ ਬਦਲੇ ਸੀ, NIA ਦਾ ਹੈਡ, ਰਾਅ ਦਾ ਹੈਡ ਤੇ IB ਦਾ ਹੈਡ। ਉਹ ਤਿੰਨੋਂ ਜਣੇ ਉਹ ਲੈ ਕੇ ਆਏ ਸੀਗੇ ਜਿਹੜੇ ਪੰਜਾਬ ਦੇ ਵਿੱਚ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਤੇ 30 ਤੋਂ 50 ਕੇਸ ਜਿਨ੍ਹਾਂ ਦੇ ਅਗੇਂਸਟ ਸੀਗੇ।
ਜਿਵੇਂ ਈਡੀ ਐਨਫੋਰਸਮੈਂਟ ਕਰ ਰਹੀ ਹੈ ਨਾ ਇੰਡੀਆ ਵਿੱਚ, ਡਰਾਓ, ਮਤਲਬ ਜੇਲ੍ਹ ਚ ਪਾਵਾਂਗੇ ਜਾਂ ਸਾਡੇ ਨਾਲ ਰਲ ਜਾਓ। ਤੁਸੀਂ ਦੇਖਿਆ ਹੀ ਆ ਕੀ ਕੀ ਹੋਇਆ ਇੰਡੀਆ 'ਚ। ਇਹੀ ਉਹਨਾਂ ਨੇ ਤਿੰਨ ਇੰਟੈਲੀਜੈਂਸ ਏਜੰਸੀ ਨਾਲ ਕੀਤਾ। ਤਿੰਨਾਂ ਵਿੱਚੋਂ ਦੋ ਨੂੰ ਆਲਰੇਡੀ ਰਿਟਾਇਰ ਕਰ ਦਿੱਤਾ ਥਰਡ ਟਰਮ ਤੋਂ ਪਹਿਲਾਂ। ਇੱਕ ਨੂੰ ਜੂਨ 'ਚ ਹੀ ਕਰਤਾ ਸੀਗਾ, ਕਿਉਂਕਿ ਕਿਸੇ ਨੂੰ ਤਾਂ ਦਿਖਾਣਾ ਹੁੰਦਾ ਨਾ ਵਰਲਡ ਲੈਵਲ ਤੇ ਕਿ ਅਸੀਂ ਦੇਤੀ ਸਜ਼ਾ। ਉਹ ਐਡਮਿਟ ਨਹੀਂ ਕਰਦੇ ਹੁੰਦੇ। ਸੁਮੰਤ ਗੋਇਲ ਨੂੰ ਉਹਨਾਂ ਨੇ ਇੱਕ ਹਫ਼ਤੇ ਵਿੱਚ ਰਿਟਾਇਰ ਕਰਤਾ। ਦੀਨਕਰ ਗੁਪਤਾ ਨੂੰ ਪਿਛਲੇ ਮਹੀਨੇ ਰਿਟਾਇਰ ਕਰਤਾ। ਐਨਆਈਏ ਦਾ ਹੈੱਡ ਵੀ ਗਿਆ, ਰਾਅ ਦਾ ਵੀ ਬਦਲ ਗਿਆ, ਆਈਬੀ ਦਾ ਬਦਲ ਚੁੱਕਿਆ। My point is they have moved on to next game. Transnational repression ਇੱਕ ਗਲੋਬਲ ਫਿਨੋਮਨਾ ਹੈ। ਵਿਦਇਨ ਲਾਸਟ ਈਅਰ, ਜਦ ਦਾ ਇਹ ਰੌਲਾ ਪਿਆ ਤੋਂ ਹੁਣ ਤੱਕ ਇੰਡੀਆ ਦੀ ਬਾਇਲੈਟਰਲ ਟਾਈਜ਼ ਆਲਰੇਡੀ ਅਮਰੀਕਾ ਨਾਲ ਸ਼ੁਰੂ ਹੋ ਗਈਆਂ ਦੁਬਾਰਾ। ਨੈਸ਼ਨਲ ਸਿਕਿਉਰਿਟੀ ਕਾਉਂਸਲ ਜਿਹੜੇ ਡਿਸੀਜਨ ਲੈਂਦੀ ਆ ਕਿ ਇੰਡੀਆ ਦੇ ਨਾਲ ਕਿਹੜੀ ਗੱਲ ਕਰਨੀ ਆ, ਉਹਦੇ ਟੌਪ 10 ਏਜੰਡਾ ਵਿੱਚ ਸਿੱਖਾਂ ਦਾ ਕੋਈ ਇਸ਼ੂ ਨਹੀਂ ਹੈ ਅੱਜ ਦੀ ਡੇਟ ਵਿੱਚ। This is the reality. Of course ਜਿਹੜਾ ਬੰਦਾ ਫੜਿਆ ਉਹ ਕੇਸ ਚੱਲੂਗਾ, ਉਹ ਇੱਕ ਹੈ ਗੱਲ, ਸਾਨੂੰ ਗੱਲ ਕਰਨ ਦਾ ਮੁੱਦਾ ਮਿਲਦਾ, ਉਹ ਗੱਲ ਚੱਲੂਗੀ। ਬਟ ਗੇਮ ਦੇਖੋ ਕਿੱਥੇ ਚਲੀ ਗਈ already. You are not part of the discussions which we were year and a half ago. ਹੁਣ ਸਿਰਫ ਇੱਕ ਲੀਗਲ ਕੇਸ ਹੈਗਾ, ਉਹ ਲੀਗਲ ਕੇਸ ਚੱਲ ਜੂ, ਜਿਹਨੂੰ ਅਸੀਂ ਕਹਿੰਦਾ ਇੱਕ ਪਿਆਦੇ ਨੂੰ ਪਹਿਲਾਂ ਵੀ ਸਜ਼ਾ ਹੋਈਆਂ ਪਿਆਦਿਆਂ ਨੂੰ ਤਾਂ, ਪੌਨਸ ਨੂੰ ਤਾਂ ਹੁੰਦੀਆਂ ਹੀ ਨੇ, ਇੱਕ ਅੱਧਾ ਪੌਨ ਬਚ ਜੂ, ਇੱਕ ਅੱਧਾ ਫੜਿਆ ਜਾਊ। So my point in sharing this is ਕਿ ਸਾਡੀ ਜਿਹੜੀ ਹੁਣ ਦੀ ਰਣ ਭੂਮੀ ਆ, ਉਹ ਇੰਟਰਨੈਸ਼ਨਲ ਨਹੀਂ ਆ ਇਕੱਲੀ, ਉਹ ਪਾਰਟਿਕੂਲਰ ਟ੍ਰੇਡ ਰਿਲੇਸ਼ਨਸ ਨਾਲ ਜੁੜੀ ਹੋਈ ਆ। ਇੱਕ ਇਹ ਸਾਨੂੰ ਸਮਝਣਾ ਜਿਹੜੇ ਡਾਇਸਪੋਰਾ ਵਾਲੇ ਨੇ, ਇਨਸਪੋਰਾ ਵਾਲੇ ਨੇ ਤੇ ਪੰਜਾਬ ਵਾਲੇ ਨੇ। ਦੂਸਰਾ, ਸਾਡਾ ਜਿਹੜਾ ਪੰਜਾਬ ਦਾ ਖਿੱਤਾ, ਉਹਦੇ ਵਿੱਚ ਪੰਜਾਬ ਦੀ ਰੈਪਰੈਜ਼ੈਂਟੇਸ਼ਨ ਦੇ ਵਿੱਚ ਜੇ ਤੁਸੀਂ ਇਲੈਕਟੋਰਲ ਪੋਲਿਟਿਕਸ ਵੀ ਲੜਨੀ ਆ, ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ ਜਿਹਨੂੰ ਅਸੀਂ ਇੱਕ ਇਲੈਕਸ਼ਨ ਜਿੱਤ ਕੇ ਇੱਕ MP ਬਣਾ ਕੇ ਆਪਣੇ ਆਪ ਚੋਂ, ਯੈਸ, ਵੱਡੀ ਗੱਲ ਹੁੰਦੀ ਆ, ਬਟ ਉਹਦੇ ਨਾਲ ਕੋਈ ਗਵਰਨੈਂਸ ਤੇ ਕੋਈ ਪਾਲਿਸੀ ਚੇਂਜ ਨਹੀਂ ਹੋਊ। ਤੁਸੀਂ 10 ਵੀ ਪਹਿਲਾਂ ਭੇਜੇ ਨੇ 13 ਚੋਂ। So you have to focus on MLAs. Punjab Legislative Assembly ਵਿੱਚ ਤੁਸੀਂ ਕਰ ਸਕਦੇ ਹੋ ਕੁਝ। ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੇ 13 ਦੇ ਵੀ 13 ਹੋਣ, 543 ਵਿੱਚੋਂ ਤੁਸੀਂ ਨਹੀਂ ਕੁਝ ਕਰ ਸਕਦੇ। ਇਹ ਰਿਐਲਿਟੀ ਹੈ which we have to understand. ਤੀਸਰੀ ਗੱਲ, ਪੰਥਕ ਸਟੇਜ ਤੋਂ, ਮਤਲਬ ਜਿਹੜੀਆਂ ਐਸਜੀਪੀਸੀ ਦੀਆਂ ਇਲੈਕਸ਼ਨਸ ਹੋਣੀਆਂ ਨੇ ਜਾਂ ਪੰਥਕ ਜਥੇਬੰਦੀਆਂ ਨੇ ਜੋ ਕਰਨਾ, ਉੱਥੇ ਸਭ ਤੋਂ ਜ਼ਿਆਦਾ ਕੰਮ ਕਰਨ ਦੀ ਲੋੜ ਆ। ਜਿਹੋ ਜਿਹਾ ਵੀ ਆ ਮਾਹੌਲ ਇਸ ਵੇਲੇ ਹੈ, ਪੋਲੀਟੀਕਲ ਕਲਾਈਮੇਟ ਹੈ, ਪਹਿਲੀ ਵਾਰ ਇਹ ਹੋਇਆ ਸਿੰਸ 1980s, ਭਾਵੇਂ ਉਹ ਬੀਜੇਪੀ ਦੀ ਕੂ ਅਟੈਂਪਟ ਹੈ ਸ਼੍ਰੋਮਣੀ ਅਕਾਲੀ ਦਲ ਦੀ, ਕਿਉਂਕਿ ਆਪਾਂ ਅਗਲੀ ਗੱਲ ਕਰੀਏ, ਮੈਂ ਪਿਛਲੀ ਨਹੀਂ ਕਰ ਰਿਹਾ ਤਾਂ ਹੀ ਕੋਈ, ਭਾਵੇਂ ਉਹ ਬੀਜੇਪੀ ਦੀ ਕੂ ਅਟੈਂਪਟ ਹੈ ਜਾਂ ਅਕਾਲੀਆਂ ਦਾ ਬੀਬੀ ਦੇ ਰਾਹੀਂ ਤੇ ਚੰਦੂ ਮਾਜਰੇ ਰਾਹੀਂ ਰਿਫਾਰਮ ਕਰਨ ਦੀ ਗੱਲ ਆ, ਬਟ ਇਹ ਸਟੇਟਮੈਂਟ ਪਹਿਲੀ ਵਾਰ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੱਲਾ ਪੋਲੀਟੀਕਲ ਨਹੀਂ ਹੋ ਸਕਦਾ, ਉਹਨੂੰ ਰਿਲੀਜੀਅਸ ਵੀ ਹੋਣਾ ਪਊ। ਇਹ ਕੋਈ ਨਹੀਂ ਗੱਲ ਕਰਦਾ ਸੀ ਅੱਜ ਤੱਕ। ਦੂਸਰਾ ਸਟੇਟਮੈਂਟ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਪੰਜਾਬ ਦਾ ਸੀਐਮ ਨਹੀਂ ਬਣ ਸਕਦਾ। ਇਹ ਆ ਪੰਥਿਕ ਪੋਲਿਟਿਕਸ। ਇੱਥੇ ਜ਼ੋਰ ਲਾਓ ਜੇ ਤੁਸੀਂ ਲਾਉਣਾ ਉਹਨੂੰ ਰਿਫਾਰਮ ਕਰਾਉਣ, ਜੇ ਨਹੀਂ ਲਾਉਣਾ ਤੇ ਉਹਦੇ ਪੈਰਲਲ ਵੀ ਕੰਮ ਕਰੋ। ਸਿਮਿਲਰਲੀ ਜਿਹੜੇ ਬਾਹਰ ਜਥੇਬੰਦੀਆਂ ਨੇ, ਸ਼ਬਦ ਦੀ ਪ੍ਰੀਤ ਚੋਂ ਆਈਡੀਆ ਲਓ, ਅਗਲੀ ਗੇਮ ਤੇ ਕੰਮ ਕਰੋ। ਪਿਛਲੇ ਕੇਸਿਸ ਜਿਹੜੇ ਲਾਇਰਸ ਨੇ ਉਹਨਾਂ ਨੂੰ ਲੜਨ ਦਿਓ। ਉਹ ਇੱਕ ਕੇਸ ਨੂੰ ਤੁਸੀਂ ਰਣਭੂਮੀ ਨਾ ਬਣਾ ਲਿਓ, ਉਹ ਨਹੀਂ ਹੈ ਰਣਭੂਮੀ। ਰਣਭੂਮੀ ਹੈ ਜਿੱਥੇ ਗਲੋਬਲ ਗੱਲ ਹੋ ਰਹੀ ਆ, ਜਿੱਥੇ ਟ੍ਰੇਡ ਦੀ ਗੱਲ ਹੋ ਰਹੀ ਆ, ਉੱਥੇ ਹਿਊਮਨ ਰਾਈਟਸ ਦੀ ਗੱਲ। ਇਹ ਲਾਸਟ ਪੁਆਇੰਟ ਮੈਂ ਤੁਹਾਨੂੰ ਕਹਿ ਰਿਹਾ, ਸੈਕੰਡ ਲਾਸਟ ਗੱਲ ਹੁੰਦੀ ਆ, ਸਭ ਤੋਂ ਲਾਸਟ ਗੱਲ ਹੁੰਦੀ ਆ ਰਿਲੀਜੀਅਸ ਫਰੀਡਮ ਦੀ। ਤੁਹਾਨੂੰ ਇੱਥੇ ਦੇ ਅੰਕੜੇ ਦੇ ਰਿਹਾ, ਪਿਛਲੇ 6 ਸਾਲ United States Commission on International Religious Freedom ਨੇ ਪਿਛਲੇ 6 ਸਾਲ ਦੀ ਰੈਕਮੈਂਡਡ ਦਿੱਤੀ ਹੈ ਯੂਐਸ ਸਟੇਟ ਡਿਪਾਰਟਮੈਂਟ ਨੂੰ ਕਿ India as a country of concern ਬਣਾਓ। ਯੂਐਸ ਸਟੇਟ ਡਿਪਾਰਟਮੈਂਟ ਆਪ ਨਹੀਂ ਕਰ ਪਾ ਰਿਹਾ। ਉਹ ਕਹਿੰਦੇ, "Yes, we know, but we cannot." ਉਹ ਐਕਸੈਪਟ ਨਹੀਂ ਕਰ ਰਹੇ। ਇਹ ਹੈ reality, because they need to do trade relations with India. ਇਸ ਰਿਐਲਿਟੀ ਦੇ ਵਿੱਚ ਅਸੀਂ ਕੀ ਕਰੀਏ? ਇਸ ਰਿਐਲਿਟੀ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣੇ ਲੈਵਲ ਤੇ ਕੀ ਕਰਨ ਤੇ ਪੰਥਕ ਲੈਵਲ ਤੇ ਕੀ ਕਰਨ, ਐਕਚੁਅਲ ਡਿਸਕਸ਼ਨ ਇਹ ਕਰਨ ਵਾਲਾ। ਇਨ ਦਾ ਪ੍ਰੈਗਮੈਟਿਕ ਰਿਐਲਿਟੀ ਨਿਸ਼ਾਨਾ ਸਾਡਾ ਉਹੀ ਹੈ। ਨਿਸ਼ਾਨਾ ਬੱਬਰ ਅਕਾਲੀਆਂ ਦਾ ਵੀ ਉਹੀ ਸੀ, ਬਟ ਉਹਨਾਂ ਨੇ ਇਹ ਨਹੀਂ ਕਿਹਾ ਸੀ ਜਿਹੜੇ ਜਾਪਾਨੀਆਂ ਨਾਲ ਰਲ ਕੇ ਤੇ ਜਿਹੜੇ ਬ੍ਰਿਟਿਸ਼ ਨਾਲ ਰਲ ਕੇ ਉਹੀ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਜ ਕੱਲ ਅਸੀਂ ਉਹ ਕਰਨ ਲੱਗਿਆ ਜ਼ਿਆਦਾ। ਬੱਬਰ ਅਕਾਲੀਆਂ ਦਾ ਸਾਰਿਆਂ ਨੂੰ ਪਤਾ ਸੀ ਇੰਡੀਪੈਂਡੈਂਟ ਨੇ, ਬਟ ਸਾਰਿਆਂ ਨੂੰ ਇਹ ਵੀ ਪਤਾ ਸੀਗਾ ਕਿ ਜਿਹੜੇ ਬ੍ਰਿਟਿਸ਼ ਨਾਲ ਨੇ ਤੇ ਜਿਹੜੇ ਜੈਪਨੀਜ਼ ਨਾਲ ਨੇ, ਨਿਸ਼ਾਨਾ ਉਹਨਾਂ ਦਾ ਵੀ ਉਹੀ ਆ। ਉਹਨਾਂ ਦੀ ਸਟ੍ਰੈਟਜੀ ਡਿਫਰੈਂਟ ਆ, ਉਹਨਾਂ ਦੇ ਟੈਕਟਿਕਸ ਡਿਫਰੈਂਟ ਨੇ। ਸਾਨੂੰ ਇਹ ਮੈਚੁਰਿਟੀ ਲਿਆਣੀ ਪੈਣੀ ਹੈ। ਅਸੀਂ ਜਿੱਥੇ ਸਾਡਾ ਸਟ੍ਰੈਟੇਜਿਕ ਡਿਫਰੈਂਸ ਆ ਜਾਂ ਟੈਕਟੀਕਲ ਡਿਫਰੈਂਸ ਆ, ਅਸੀਂ ਉਹਨੂੰ ਮਾੜਾ ਨਾ ਬੋਲੀਏ, ਉਹਦੇ ਨਾਲ ਕੋਈ ਐਕਚੁਅਲ ਰਿਲੇਸ਼ਨਸ਼ਿਪ ਬਣਾਓ। ਸਾਡੀ ਕਿਹੜੀ ਆਪਸ ਚ ਹੈਗੀ ਰਿਲੇਸ਼ਨਸ਼ਿਪ? ਸਾਡਾ ਕੋਈ ਸੀਰੀਅਸ ਡਿਸਕਸ਼ਨ ਨਹੀਂ ਹੋ ਰਿਹਾ। ਬਟ ਇੰਨੀ ਇੱਕ ਮੈਚੁਰਿਟੀ ਜ਼ਰੂਰ ਲਿਆਓ ਕਿ ਜੇ ਸਾਰੇ ਪ੍ਰਭੂ ਸੱਤਾ ਦੀ ਗੱਲ ਕਰ ਰਹੇ, ਜਿਹੜਾ ਵਰਡ ਇੱਥੇ ਲਿਖਿਆ, ਖੁਦਮੁਖਤਿਆਰੀ ਦੀ ਗੱਲ ਕਰਦੇ ਨੇ, ਰਾਜ ਦੀ ਗੱਲ ਕਰਦੇ ਨੇ, ਬਟ ਤੁਹਾਡੇ ਨਾਲ ਟੈਕਟੀਕਲ ਤੇ ਸਟ੍ਰੈਟੇਜਿਕ ਡਿਫਰੈਂਸ ਆ, ਤੁਹਾਨੂੰ ਐਕਚੁਅਲੀ ਧੜਾ ਉਹਦੇ ਨਾਲ ਬਣਾਉਣ ਦੀ ਲੋੜ ਆ, ਉਹਨਾਂ ਨਾਲ ਸਾਂਝ ਕਰਨ ਦੀ ਲੋੜ ਆ, ਜਿੱਥੇ ਕਲੀਅਰ ਹੈ ਕਿ ਨਿਸ਼ਾਨਾ ਇੱਕੋ ਹੀ ਆ। ਇਹਨਾਂ ਕੁ ਸ਼ਬਦਾਂ ਨਾਲ ਦਾਸ ਖਿਮਾ ਦਾ ਜਾਚਕ ਆ।